ਸਤਿ ਸ੍ਰੀ ਅਕਾਲ ਜੀ। ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਜਿਹਨੇ ਮੱਝ ਲੈ ਕੇ ਜਾਣੀ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਵੀ ਕਰ ਲਿਓ। ਆਪਾਂ ਆਪਣਾ ਨੰਬਰ ਦੱਸ ਦਿੰਨੇ ਆ, 9530801956।
ਠੀਕ ਆ ਜੀ, ਧੰਨਵਾਦ ਦੋਸਤੋ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਬਾਈ Facebook ਤੇ ਦੇਖ ਰਹੇ ਨੇ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਇਆ ਚਾਰ ਝੋਟੀਆਂ। ਪ੍ਰਦੀਪ ਬਾਈ ਦੇ ਘਰੋਂ ਵੀਡੀਓ ਬਣਾ ਰਿਹਾ। ਤਰੀਕ ਹੈਗੀ ਅੱਜ 1 ਆ ਪੰਜਵਾਂ ਮਹੀਨਾ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ ਜੀ, ਹਾਲ ਚਾਲ ਠੀਕ ਨੇ?
ਵਧੀਆ ਜੀ।
ਅੱਜ ਕਿੰਨੀਆਂ ਨੇ ਜੀ ਆਪਣੇ ਲਵੇ?
ਤਿੰਨ ਚਾਰ ਜੀ।
ਚਾਰ ਝੋਟੀਆਂ ਨੇ, ਦੇਖ ਸਕਦੇ ਹੋ ਦੋਸਤੋ। ਤੇ ਹਰਿਆਣੇ ਦੀਆਂ ਝੋਟੀਆਂ ਨੇ ਬਾਈ ਲਵੇ। ਆ ਕਹਿਮਾ ਸੂਆ ਜੀ?
ਇੱਕ।
ਕਹਿਮਾ ਸੂਆ ਹੈ ਪਹਿਲਾ?
ਹਾਂਜੀ।
ਠੀਕ ਹੈ ਜੀ, ਠੀਕ ਆ। ਪਹਿਲਾ ਸੂਆ ਝੋਟੀ ਆ ਦੋਸਤੋ, ਦੇਖ ਸਕਦੇ ਹੋ ਕੱਦ ਕਾਠ ਬਹੁਤ ਸੋਹਣਾ ਝੋਟੀ ਦਾ। ਥੋੜੀ ਖੁੱਲੀ ਬੰਨੀ ਵੀ ਆ। ਥਣ ਵੀ ਵਧੀਆ ਗੈਪ ਤੇ ਆ, ਮੁੱਠੀ ਵਾਲਾ ਥਣ ਆ। ਰੇਟ ਬਾਈ ਹੋਰੇ ਕਰਨਗੇ ਫੋਨ ਤੇ। ਰੇਟ ਫੋਨ ਤੇ ਜੀ?
ਹਾਂਜੀ।
ਨੰਬਰ ਦੱਸ ਦਿਓ ਜੀ ਬੋਲ ਕੇ।
9530801956।
9530801956। ਰੇਟ ਬਾਈ ਫੋਨ ਤੇ ਕਰਨਗੇ। ਬਾਕੀ ਦੁੱਧ ਤਿਆਰ ਵਾਲੀਆਂ ਨੇ ਦੋਸਤੋ, ਆਹ ਦੇਖ ਸਕਦੇ ਹੋ, ਦੂਜਾ ਤੀਜਾ ਸੂਆ ਆ ਗਈ। ਚਾਰ ਨੇ ਬਾਈ ਲਵੇ, ਜਿਹੜੀ ਤੁਹਾਡੇ ਪਸੰਦ ਆਉਂਦੀ ਆ ਦੋਸਤੋ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਆਹ ਲੇਵਾ ਦੇਖੋ, ਲੇਵਾ ਬਹੁਤ ਸ਼ਾਨਦਾਰ ਆ। ਇਹ ਦੂਜਾ ਸੂਆ, ਕੱਦ ਕਾਠ ਵੀ ਚੰਗਾ, ਸਿੰਗ ਬਿਲਕੁਲ ਗੋਲ ਆ, ਫੇਸ ਕੁਆਲਿਟੀ ਵੀ ਚੰਗੀ ਆ, ਵੱਡੇ ਕੱਦ ਦੀ ਆ ਦੋਸਤੋ। ਇਹ 4 ਨੰਬਰ ਵਾਲੀ ਦੇਖੋ, ਫਿਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਿਹੜੀ ਪਸੰਦ ਆਉਂਦੀ ਆ ਬਾਈ ਨਾਲ ਰੇਟ ਦੀ ਗੱਲਬਾਤ ਕਰ ਸਕਦੇ ਹੋ। ਆਹ ਦੇਖੋ, ਸ਼ਾਨਦਾਰ ਝੋਟੀ ਆ ਪੂਰੀ। ਲੇਵਾ ਦੇਖੋ, ਲੇਵਾ ਵੀ ਬਹੁਤ ਚੰਗਾ ਗਾ ਕਰਮ ਵਾਲੀ ਦੇ, ਕੱਦ ਕਾਠ ਵੀ ਚੰਗਾ, ਸੂਈਆਂ ਸਵਾਈਆਂ ਨੇ ਦੋਸਤੋ। ਜਿਹੜੇ ਬਾਈ ਨੇ ਲੈਣੀਆਂ ਨੇ, ਕਰ ਲਓ ਬਾਈ ਨਾਲ ਕਨੈਕਟ।